ਦਾਸ ਕੁਲਵਿੰਦਰ ਸੂਦ ਸੁੰਨੀ ਵੱਲੋਂ ਆਪ ਸਭ ਸੰਗਤਾਂ ਨੂੰ ਜੈ ਰਾਜਾ ਸਾਹਿਬ ਜੀ ਦੀ। ਸੋ ਸੰਗਤ ਜੀ, ਅਸੀਂ ਇੱਕ ਬਹੁਤ ਹੀ ਪਿਆਰਾ ਭਜਨ ਲੈ ਕੇ ਆਏ ਹਾਂ ਰਾਜਾ ਸਾਹਿਬ ਜੀ ਦਾ, ਸ਼ਰਧਾ ਦੇ ਫੁੱਲ। ਸੋ ਆਪ ਸਭ ਸੰਗਤਾਂ ਵੱਲੋਂ ਬਹੁਤ ਪਿਆਰ ਮਿਲ ਰਿਹਾ ਹੈ ਇਸ ਸ਼ਬਦ ਨੂੰ। ਸੋ ਬੇਨਤੀ ਹੈ ਕਿ ਇਸ ਸ਼ਬਦ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸ਼ਬਦ ਕਿਵੇਂ ਦਾ ਲੱਗਾ। ਸੋ ਦੋ ਬੋਲ ਅਸੀਂ ਤੁਹਾਨੂੰ ਸਰਵਣ ਕਰਾਣੇ ਆ ਜੀ। ਮੰਗਿਆ ਜੋ ਮਿਲਿਆ ਏ ਸਾਨੂੰ ਇਸ ਦਰ ਤੋਂ, ਮੁਰਾਦ ਪੂਰੀ ਹੋਈ ਏ ਸਾਡੀ ਇਸ ਦਰ ਤੋਂ। ਚਰਨਾਂ 'ਚ ਦਾਤਾ ਤੇਰੇ ਖੜ੍ਹ ਕੇ ਗੁਣ ਤੇਰੇ ਨਾਮ ਵਾਲੇ ਗਾਏ ਆ। ਰਾਜਾ ਸਾਹਿਬ ਕਰੋ ਸਵੀਕਾਰ ਜੀ, ਅਸੀਂ ਸ਼ਰਧਾ ਦੇ ਫੁੱਲ ਲੈ ਕੇ ਆਏ ਆਂ। ਰਾਜਾ ਸਾਹਿਬ ਕਰੋ ਸਵੀਕਾਰ ਜੀ, ਅਸੀਂ ਸ਼ਰਧਾ ਦੇ ਫੁੱਲ ਲੈ ਕੇ ਆਏ ਆਂ। ਸੋ ਇਸ ਸ਼ਬਦ ਨੂੰ ਜਰੂਰ ਸ਼ੇਅਰ ਕਰਨਾ ਜੀ। ਸ਼ਰਧਾ ਦੇ ਫੁੱਲ ਤੁਸੀਂ YouTube ਤੇ ਜਾ ਕੇ ਸਰਚ ਕਰਕੇ ਜਰੂਰ ਸੁਣਨਾ ਜੀ। ਔਰ ਇਸ ਸ਼ਬਦ ਨੂੰ ਲਿਖਿਆ ਹੈ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਬੀਕੇ ਜੋਗਾ ਜੀ ਨੂਰ ਮਹਿਲ ਤੋਂ। ਸੋ ਬਹੁਤ ਹੀ ਪਿਆਰਾ ਸ਼ਬਦ ਲਿਖਿਆ ਹੈ ਜੀ, ਸ਼ਰਧਾ ਦੇ ਫੁੱਲ। ਔਰ ਮਿਊਜ਼ਿਕ ਦਿੱਤਾ ਹੈ ਬਹੁਤ ਸਤਿਕਾਰਯੋਗ ਕੁਲਵੰਤ ਰਾਏ ਭਾਜੀ ਹੁਣਾਂ ਨੇ। ਔਰ ਵੀਡੀਓ ਬਣਾਈ ਹੈ ਸਾਡਾ ਬਹੁਤ ਹੀ ਪਿਆਰਾ ਵੀਰ ਵਿਪਨ ਸਹੋਤਾ ਜੀ। ਸੋ ਉਹਨਾਂ ਵੱਲੋਂ ਬਹੁਤ ਹੀ ਪਿਆਰੀ ਵੀਡੀਓ ਬਣਾਈ ਗਈ ਹੈ। ਸੋ ਸਾਰੀ ਹੀ ਟੀਮ ਵਰਕ ਇਹ ਕੰਮ ਹੋਇਆ ਹੈ ਜੀ। ਸੋ ਇੱਕ ਵਾਰ ਫਿਰ ਤੋਂ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸ਼ਬਦ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਕਮੈਂਟ ਕਰਿਓ ਜੀ, ਲਾਈਕ ਕਰਿਓ ਜੀ ਔਰ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਇਹ ਸ਼ਬਦ ਕਿਵੇਂ ਦਾ ਲੱਗਾ। ਸਾਰੀਆਂ ਸੰਗਤਾਂ ਨੂੰ ਜੈ ਰਾਜਾ ਸਾਹਿਬ ਜੀ ਦੀ।
ਰਾਜਾ ਸਾਹਿਬ ਕਰੋ ਸਵੀਕਾਰ ਜੀ, ਅਸੀਂ ਸ਼ਰਧਾ ਦੇ ਫੁੱਲ ਲੈ ਕੇ ਆਏ ਆਂ। ਰਾਜਾ ਸਾਹਿਬ ਕਰੋ ਸਵੀਕਾਰ ਜੀ, ਅਸੀਂ ਸ਼ਰਧਾ ਦੇ ਫੁੱਲ ਲੈ ਕੇ ਆਏ ਆਂ।